ਫਾਰਮ ਤੇ ਪਹੁੰਚ ਗਏ ਆ ਬਈ। ਆ ਬਾਣੀ ਨੇ ਦੇਖੋ ਕੱਲ੍ਹ ਨ੍ਹੇਰੀ ਬੰਨ੍ਹਤੀ ਹੈ ਨਾ। ਇੱਕਣੇ ਚਾਹੀਦਾ ਫਿਰ ਘੋੜੀ ਤਾਂ ਇੱਕਣੇ ਕਰਨੀ ਚਾਹੀਦੀ ਹੈ। ਨੂਰੀ ਤਾਂ ਖੜ ਜਾਂਦੀ ਆ ਕੇ। ਠੰਡ ਬਹੁਤ ਆ ਬਾਈ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਗੁਰੀ, ਪਹਿਲਾਂ ਤਾਂ ਆੜੀ ਪਾਣੀ ਪਾ ਤਸਲੇ ਜੇ ਚ। ਕਬੂਤਰ ਖੋਲ੍ਹਣੇ ਆ ਪਹਿਲਾਂ ਤਾਂ ਆਪਾਂ। ਤਸਲਾ ਜਿਹਾ ਲਿਆ ਪਹਿਲਾਂ, ਉਹ ਪਿਆ ਤਸਲਾ ਜਿਹਾ। ਆ ਨਹੀਂ, ਮੈਂ ਕਰ ਦਿੰਦਾ ਲੋਡ, ਤੂੰ ਆ ਦੋਏ ਲੈ ਜਾ, ਭਰ ਲਿਆ ਆਹ ਦੋਏ ਬਾਲਟੀਆਂ ਜੀਆਂ। ਤੇ ਆ ਜਾਨਵਰਾਂ ਨੂੰ ਬਾਈ ਦਾਣੇ ਚੁੱਕ ਕੇ ਅੰਦਰ ਵਾੜ ਦਈਏ, ਫਿਰ ਕਬੂਤਰ ਖੋਲ੍ਹ ਕੇ 20 ਮਿੰਟ ਚਾਰ ਕੇ ਫੇਰ ਇਹਨੂੰ ਛੱਡ ਕੇ ਚੱਲਦੇ ਆ। ਖੋਲ੍ਹ ਲਾ, ਖੋਲ੍ਹ ਲਾ। ਇੱਧਰਲੇ ਕਬੂਤਰ ਖੋਲ੍ਹਤੇ ਬਾਈ, ਤੇ ਇੱਧਰਲੇ ਦੀ ਟਰੇ ਕੱਢ ਕੇ ਪਾਉਣੇ ਆ। ਉਹ ਦੇਖੋ ਕਬੂਤਰ ਹੈਗੇ ਪੂਰੇ ਇੱਥੇ ਐਨ ਘੈਂਟ। ਓਕੇ ਰਿਪੋਰਟਾਂ। ਧੁੱਪੇ ਨਹੀਂ ਨਿਕਲਦੀ ਬਾਹਰ ਵੀ, ਇਹਨਾਂ ਨੂੰ ਕਿਆ ਕੱਢੀਏ ਹਨਾ। ਝਾੜ ਕੇ ਜੇ ਪਾ ਲੈ ਇਹਨਾਂ ਦੇ ਵੀ ਦਾਣੇ, ਜਾਨੂੰ ਆ ਵੀ ਚੁੱਕ ਲੈਣਗੇ। ਔਲੇ ਦੇਖੋ ਬਾਈ, ਇੱਕ ਆਹ ਲੱਗਿਆ ਹੋਇਆ, ਉਹ ਲੱਗੇ ਹੋਏ ਨੇ ਦੋ ਉਹ ਵਿੱਚ, ਇੱਕ ਉਹ ਲੱਗਿਆ ਹੋਇਆ। ਬਾਕੀ ਝੜ ਝੁੜ ਗਏ ਇੱਥੇ। ਚੁੱਕ ਲਓ, ਚੁੱਕ ਲਓ। ਤੇ ਆਹ ਛੋਟੂ ਗੈਂਗ ਬੰਦ ਕਰਤਾ, ਉਹ ਖੋਲ੍ਹ ਕੇ ਜਾਵਾਂਗੇ, ਅਸੀਲ ਖੋਲ੍ਹ ਕੇ ਜਾਵਾਂਗੇ ਸੱਚ, ਉਹਨਾਂ ਨੂੰ ਬਾਅਦ ਚ ਖੋਲ੍ਹਾਂਗੇ। ਪੱਲੜ ਦੇ ਥੱਲੇ ਨੂੰ ਰੱਖ ਦੇ ਦਾਣੇ। ਕਬੂਤਰ ਵੀ ਕਰਤੇ ਬੰਦ ਬਾਈ, ਹੈਂ? ਹਾਂ, ਇਹਨਾਂ ਨੂੰ ਤਾਂ ਬਹੁਤ ਨੇ ਦੋਨਾਂ ਨੂੰ ਤਾਂ। ਪਾਣੀ ਪੂਣੀ ਐ ਤਾਜ਼ਾ ਭਰਿਆ ਹੋਇਆ। ਆਏਂ ਇਹ ਲਫਾਫਾ ਪਾੜ ਦਿੰਦੇ ਨੇ ਫਿਰ। ਖੋਲ੍ਹ ਦੇ ਕਰਾਂ। ਅਸੀਲਾਂ ਨੂੰ ਖੋਲ੍ਹ ਦਈਏ ਬਾਈ, 2 ਘੰਟੇ ਫਿਰਨਗੇ, ਫਿਰ ਉਹ ਤੇ ਬਾਅਦ ਉਹ ਜਾਨਵਰ ਖੋਲ੍ਹ ਜਾਂਗੇ। ਬਾਕੀ ਸਾਰਾ ਕੰਮ ਨਿਬੜ ਗਿਆ ਆਪਣਾ। ਘਰੇ ਮਿਸਤਰੀਆਂ ਦਾ ਦੇਖਦੇ ਆ ਕੀ ਕਰਦੇ ਨੇ। ਚਲੋ, ਚਲੋ, ਚਲੋ। ਆਹ ਨਾ ਖੋਲ੍ਹੀਂ, ਸਭ ਚਾਬੀਆਂ ਚੱਕ ਲਿਆ ਬਸ। ਮੋਟਰ ਤੇ ਆ ਗਏ ਬਾਈ, ਐਮਰਜੈਂਸੀ ਪੈ ਗਈ, ਬੱਤਕਾਂ ਦੇ ਮਗਰ ਨਾ ਕੁੱਤਾ ਪੈ ਗਿਆ ਤਾ। ਆਹ ਹੁਣ ਲੈ ਕੇ ਆਇਆ ਦਵਾਈ ਘੋਲ ਕੇ ਇਹਨੂੰ ਲਾਉਣ ਨੂੰ। ਉਹ ਫਿਰਦਾ ਕੁੱਤਾ ਵੀ ਕਿਤੇ, ਉਹ ਭੱਜ ਗਿਆ, ਉਹ ਜਾਂਦਾ। ਛੇ ਸੱਤ ਕੁੱਤੇ ਤੇ ਬੱਤਕ ਨੂੰ ਚੱਕ ਕੇ ਤੁਹਾਨੂੰ ਫੰਗ ਮੈਂ, ਆਹ ਦੇਖੋ, ਤੁਹਾਨੂੰ ਫੰਗ ਵੀ ਦਿਖਾਉਣਾ ਮੈਂ, ਉੱਧਰ ਫੰਗੇ ਫੰਗ ਹੋਇਆ ਪਿਆ ਲੈ। ਉਹ ਉੱਥੇ ਲੈ ਕੇ ਤੇ ਜਾਲੀ ਕੋਲ, ਬਚਤ ਰਹਿ ਗਈ ਜੇ ਜਾਲੀ ਨਾ ਹੁੰਦੀ ਗਈ। ਹੈਂ? ਬਾਹਰ ਕੱਢ ਹਨਾ, ਬਾਹਰ ਕੱਢ ਇਹਨੂੰ, ਖਾਸਾ ਵਿਚਾਰੀ ਦੀ ਜ਼ਖਮ ਹੋ ਗਿਆ। ਉਹ ਦੇਖੋ, ਓਏ ਹੋਏ, ਭੱਜ ਨਾ ਹੁਣ, ਤੂੰ ਨਾ ਬਾਹਰ ਨਿਕਲ ਹੁਣ।
ਕਹਿੰਦਾ ਗੇਟ ਬਾਹਲਾ ਛੋਟਾ।
ਹਾਂ, ਬਹਿ ਜਾ, ਬਹਿ ਜਾ ਇੱਥੇ।
ਇੱਕ ਤਾਂ ਖੰਭ ਤੇ।
ਹਾਂ, ਆਹ ਦੇਖੋ।
ਹਾਂ, ਹਾਂ, ਇੰਨਾ।
ਇਹਦੇ ਪਿੱਛੇ ਖਾਸਾ, ਇਹਦੇ ਪਿੱਛੇ ਹੈ। ਹਾਂ। ਇਹਦੇ। ਆਹ ਦੇਖੋ, ਓਏ ਹੋਏ ਹੋਏ ਹੋਏ। ਆ ਚੱਕਰ ਹੀ ਪਰੇ ਕਰੀ। ਹਾਂ, ਆਹ ਦੇਖੋ, ਆਹ ਦੇਖੋ ਜ਼ਖਮ। ਬਚਤ ਰਹਿ ਗਈ ਫੇਰ। ਹੈਂ?
ਇੱਥੇ ਲਾ ਦੋ।
ਲਾਵਾਂ? ਇੱਕ ਮਿੰਟ ਬਈ, ਮੈਂ ਲਾ ਦਾਂ ਦਵਾਈ। ਦੇਖੋ, ਖੰਭੇ ਖੰਭ ਝੜ ਰਹੇ ਨੇ ਉਹਦੇ। ਪੈ ਗਈ ਵਿਚਾਰੀ। ਦਵਾਈ ਲਾਤੀ, ਥੋੜਾ ਜਿਹਾ ਟਾਈਮ ਲੜੂਗੀ ਹਲੇ। ਉਹ ਕਿੱਥੇ ਭੱਜ ਗਈ? ਆ ਜਾ ਉਰੇ। ਚੱਲਦੇ ਆ ਬਾਈ। ਹਾਂ, ਦਵਾਈ ਲਾਤੀ, ਕਰਤਾ ਇਲਾਜ ਇਹਦਾ। ਪੀ ਲੈ, ਪੀ ਲੈ ਪਾਣੀ।
ਹੁਣ ਦੇਖਦੇ ਆ ਘਰ ਜਾ ਕੇ ਕੰਮ ਕਾਰ। ਘਰੇ ਪਹੁੰਚ ਗਏ ਆ ਬਾਈ ਤੇ ਗੱਡੀ ਭਰ ਲਿਆਂਦੀ ਆਪਾਂ ਪੱਤੀ ਦੀ। ਇੱਧਰ ਪਰਾਲੀ ਵਿਛਾਤੀ ਦੀ ਆਪਾਂ ਘੋੜੀ ਨੂੰ, ਕਿਉਂਕਿ ਘੋੜੀ ਹੈ ਸੂਣੇ ਵਾਲੀ, ਠੀਕ ਹੈ, ਉਹਦੇ ਕਰਕੇ ਥੋੜ੍ਹਾ ਜਿਹਾ ਨਿੱਘ ਰਹੂਗਾ। ਹੁਣ ਬਾਕੀਆਂ 'ਚ ਪੱਤੀ ਪੁੱਤੀ ਵਿਛਾ ਦੇਣੀ ਹੈ, ਇਹ 'ਚ ਵੀ ਵਿਛਾਉਣੀ ਹੈ।
ਖੁੱਲਦੀ ਨਹੀਂ ਓਏ।
ਤੇ ਬਾਣੀ ਆ ਖੜੀ, ਅੰਬਰ ਉਧਰ ਹੈ, ਨੂਰੀ ਅੰਦਰ ਹੈ। ਤੇ ਇੱਧਰ ਤੁਹਾਨੂੰ ਦਿਖਾ ਦਿੰਦਾ, ਲੈ ਗੇਟ ਬਣ ਗਿਆ ਨਾ ਓਕੇ ਐਨ, ਲਪਾਈ ਲਪੂਈ ਕਰਤੀ, ਫਰਮਾ ਲਾਤਾ ਇਹਦਾ, ਬੜੀ ਸਰਚ ਲਾਈਟ ਵੀ ਲਾਤੀ ਇੱਧਰ ਨੂੰ, ਠੀਕ ਹੈ। ਪਾਊ ਆਹ ਮਿੱਟੀ ਜੀ ਤੋ ਦੇ, ਫਿਰ ਆਪਾਂ ਉਹ ਪਾ ਦਿੰਨੇ ਆ, ਹਨਾ। ਮਿਸ਼ਰੀ, ਮਿਸ਼ਰੀ, ਇੱਧਰ ਮੂੰਹ ਕਰੀਏ ਨਾ, ਮਿਸ਼ਰੀ ਦਾ ਮਾੜਾ ਜਿਹਾ ਥੰਬਨੇਲ ਲੈ ਲਾਂਗੇ। ਬਸ ਓਕੇ ਆ, ਓਕੇ ਆ। ਕੱਢ ਲਓ ਬਾਹਰ, ਕਾਹਨੂੰ ਕੱਢਣੀ ਹੈ ਯਾਰ, ਠੰਡ ਹੈ। ਹਾਂ, ਰਿਕਸ਼ਾ ਇੱਧਰ ਕਰ ਲਾ, ਉਰੇ ਕਰ ਲਾ ਰਿਕਸ਼ਾ। ਤੇ ਇੱਧਰੋਂ ਵੀ ਦੇਖੋ, ਆ ਬਣਾਤਾ ਆਹ ਕਮਰੇ ਦਾ ਵੀ, ਬਾਕੀ ਹਲੇ ਢਾਵਾਂਗੇ ਬਾਅਦ ਚ। ਇੱਧਰੋਂ ਵੀ ਤੁਹਾਨੂੰ ਦਿਖਾ ਦਿੰਦਾ ਮੈਂ। ਖੜ ਜੋ, ਖੜ ਜੋ, ਖੜ ਜੋ, ਦਾਣੇ ਪਾਉਣੇ ਤੁਹਾਨੂੰ। ਇੱਧਰੋਂ ਵੀ ਲੈ, ਆ ਟਾਕੀ ਬਣਾਤੀ, ਟਾਇਰ ਨਿਕਲ ਜਾਣਾ। ਤੇ ਇੱਧਰ ਨੂੰ ਅੰਦਰ ਨੂੰ ਗੇਟ ਕੱਢਣਾ ਜਿਹੜਾ, ਉਹ ਵੀ ਦੇਖਦੇ ਆ ਹੁਣ। ਅੱਜ ਮਿਸਤਰੀ ਆਏ ਨਹੀਂ ਹੈਗੇ, ਕਹਿੰਦੇ ਠੰਡ ਬਹੁਤ ਹੈ, ਮਿਸਤਰੀਆਂ ਨੇ ਕਰ ਲਈ ਛੁੱਟੀ, ਪਰ ਸੂਰਜ ਹੁਣ ਨਿਕਲਣ ਨੂੰ ਤਿਆਰ ਹੈ। ਹਾਂ, ਉਹ ਸਿੱਟਣਾ ਨਹੀਂ, ਖੜਾ ਹੀ ਕਰਤਾ ਤਾ। ਹਾਂ, ਚੱਲ ਹੁਣ ਕਰ ਲਾ, ਕਰ ਲਾ ਗਾਹਾਂ, ਕਰ ਲਾ ਗਾਹਾਂ। ਅੱਗੇ ਆ ਭਾਈ ਗੇਟ ਬਣਾਉਣਾ ਹੈ। ਤੇ ਆ ਕਬੂਤਰੀ ਦੀਆਂ ਲੱਤਾਂ ਖੜ ਗਈਆਂ, ਆ ਪਈ ਆ। ਇਹਦਾ ਇਲਾਜ ਕਰਨ ਲੱਗੇ ਆ ਹੁਣ, ਦਵਾਈ ਦੇਣ ਲੱਗਿਆ ਜੱਸਾ ਇਹਨੂੰ ਤੋੜ ਕੇ, ਤੇ ਕਰਦੇ ਆ ਸੈਟਿੰਗ ਵਿਚਾਰੀ ਦੀ। ਪਤਾ ਨਹੀਂ ਕਿਆ ਚੱਕਰ ਹੋਇਆ, ਅੱਗੇ ਵੀ ਇੱਕ ਦੀਆਂ ਖੜ ਗਈਆਂ ਤੀਆਂ, ਚੱਲ ਗਈਆਂ ਦਵਾਈ ਦੇ ਕੇ ਉਹ। ਆ ਬੈਠੀ ਆ ਕਬੂਤਰੀ। ਕਬੂਤਰੀ ਬਹੁਤ ਸੋਹਣੀ, ਘਰ ਦਾ ਬੱਚਾ ਵਿਚਾਰਾ, ਲੈ ਤੁਰ ਨਹੀਂ ਹੁੰਦਾ ਇਹਦੇ ਜਮਾਂ ਹੀ। ਉਹ ਦੇਤੀ ਆ ਦਵਾਈ ਤੇ ਆਹ ਘੋੜੀਆਂ ਵਾਲੇ ਗੇਟ ਦਾ ਨਾ, ਕਮਰੇ ਦਾ ਗੇਟ ਬਣਨ ਲੱਗਿਆ, ਠੀਕ ਆ। ਓਕੇ ਹੈ। ਕੱਢਤੀ ਗੋਲੀ, ਕੌੜੀ ਲੱਗਦੀ ਹੋਣੀ ਹੈ, ਚੱਜ ਨਾਲ ਦੇ। ਮਿੱਤਰੋ, ਅੱਜ ਬਾਣੀ ਨੂੰ ਲੈ ਕੇ ਚੱਲੇ ਆ ਲੰਬੇ ਰੂਟ ਤੇ, ਲਾਉਣੀਆਂ ਰੇਸਾਂ ਇਹਦੀਆਂ, ਐਨ ਖਿੱਚ ਕੇ ਕੱਚੇ ਰਸਤੇ 'ਚ ਭਜਾਵਾਂਗੇ ਇਹਨੂੰ ਜਾ ਕੇ। ਜਾ ਰਹੇ ਆ ਕਹਿੰਦੇ ਨੌਜਵਾਨ ਚੋਬਰ ਸ਼ੈਲੀ, ਅੱਜ ਚਾਬਕ ਬਣਿਆ ਹੋਇਆ, ਭਜਾਉਣੇ ਆ ਇਹਨੂੰ ਪੂਰੀ ਫਿਰ। ਉਹ ਆਉਂਦੀ ਆ ਬਈ ਬਾਣੀ, ਦੇਖੋ ਫਿਰ। ਹਾਂ, ਓਕੇ ਰਿਪੋਰਟਾਂ, ਜਾਂਦੀ ਆ 100 ਦੀ ਸਪੀਡ ਤੇ। ਲਓ ਜੀ ਮਿੱਤਰੋ, ਆ ਆ ਗਏ, ਬਥੇਰੀ ਭਜਾ ਲਈ, ਹੁਣ ਲੈ ਕੇ ਜਾਂਦੇ ਆ ਪਿੰਡ ਨੂੰ ਇਹਨੂੰ। ਅਸੀਂ ਤਾਂ ਦੂਜੇ ਪਿੰਡ ਪਹੁੰਚ ਗਏ ਤੇ ਜਾ ਰਹੇ ਆ, ਹਾਲੇ ਵੀ ਦੱਬੀ ਜਾਂਦੀ ਐਨ ਜੋਰਾਂ ਸ਼ੋਰਾਂ ਤੇ।
ਘਰ ਪਹੁੰਚ ਗਏ ਬਈ। ਚੱਲ ਚੱਲ ਸਮਾਨ ਚੱਕ। ਥੱਕ ਗਈ ਘੋੜੀ ਹੈ। ਮਿੱਤਰੋ, ਫਾਰਮ ਨੂੰ ਲਾਈਏ ਲੂਈਏ ਜਿੰਦੇ ਤੇ ਨਿਰਭੈ ਸਿੰਘ ਉਹ ਹਰਾ ਵੱਢ ਰਿਹਾ ਆ ਫਿਰਦਾ। ਮੈਂ ਇਹਨੇ ਕਮੈਂਟ ਬੋਲਦਾ, ਕਮੈਂਟ ਬੋਲ ਕੇ ਘਰ ਨੂੰ ਚੱਲਦੇ ਆਂ। ਹਰਸ਼ਦੀਪ ਸਿੰਘ, ਵੀਰੇ ਘੋੜਾ ਵੀ ਲੈ ਆਓ। ਕੋਈ ਨਹੀਂ ਵੀਰੇ, ਦੇਖਾਂਗੇ ਜੇ ਅੱਗੇ ਲੋਟ ਆ ਗਿਆ। ਨਲਾਇਕ ਯੂਟਿਊਬਰ ਜੱਸਾ, ਜਸਵੀਰ ਸਿੰਘ, ਹੈਲੋ ਬਾਈ, ਗੁੱਡ ਜੌਬ, thank you ਵੀਰੇ। ਮਨਜੋਤ ਧਾਲੀਵਾਲ, ਸਾਗਰ ਲਵਾਣਾ, ਸੁਰਿੰਦਰ ਸਿੰਘ ਬਿੱਟੂ, ਰਾਮ ਰਾਮ ਜੀ। ਅਰਮਾਨ ਗਿੱਲ, ਬਾਈ ਰੂਮ ਬਹੁਤ ਸੋਹਣੇ, ਬਹੁਤ ਸੋਹਣੇ ਤਿਆਰ ਹੋਏ ਆ, ਇਹਦੇ ਵਿੱਚ ਕਲਰ ਕਰਵਾ ਦਿਓ। ਹਾਂਜੀ ਵੀਰੇ, ਕਲਰ ਕਰਾਵਾਂਗੇ ਵੀਰੇ ਵਾਈਟ। ਜੋਤ ਬਰਾੜ, ਕਿਵੇਂ ਆ ਬਾਈ? ਵਧੀਆ ਵਧੀਆ ਵੀਰੇ, ਤੁਸੀਂ ਦੱਸੋ ਕਿਵੇਂ ਹੋ? ਜੀਵਨ ਮਾਨ, ਬਾਈ ਅੰਬਰ ਦੇ ਵਾਲ ਨਹੀਂ ਕੱਟਣੇ ਸੀ, ਗਰਮੀ 'ਚ ਕੱਟ ਕਰਨੇ ਸੀ। ਉਹ ਵੀਰੇ ਅਸਲ ਗੱਲ ਨਾ ਉਹਦੇ ਖੁਸ਼ਕੀ ਤੇ ਉਹ ਹੋਰ ਤਰ੍ਹਾਂ ਦੀਆਂ ਜੂਆਂ ਜਿਹੀਆਂ ਹੋ ਗਈਆਂ ਸੀ ਵੀਰੇ, ਵਾਧੀ ਫੁੱਲਦੀ ਨਹੀਂ ਸੀ ਤੇ ਹੁਣ ਸਹੀ ਹੈ ਵੀਰੇ, ਆ ਗਏ ਵਾਲ ਉਹਦੇ, ਕੋਈ ਨਹੀਂ ਹੋ ਜਾਣਾ ਉਹਨੇ ਸੈੱਟ, ਤਾਂ ਹੀ ਬਾਹਰ ਨਹੀਂ ਕੱਢਦੇ ਉਹਨੂੰ ਠੰਡ ਕਰਕੇ। ਬੋਪਾ ਰਾਏ, ਹੈਲੋ ਬਾਈ, ਕਿੰਨੇ ਹਾਰਸ ਨੇ ਟੋਟਲ? ਹੈਗੀ ਵੀਰੇ 4-5। ਸਾਗਰ ਲਵਾਣਾ, ਸਾਗਰ ਲਵਾਣਾ ਕਰਨਵਾਲ, ਧੰਨਵਾਦ ਬਾਈ ਇੰਨੇ ਕਮੈਂਟ ਕਰ ਲਈ। ਮਿਲਦੇ ਹਾਂ ਅਗਲੀ ਵੀਡੀਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਾਂਗੇ ਅਗਲੀ ਵੀਡੀਓ 'ਚ।